ਲੋ ਵੀ ਮਿੱਤਰੋ, ਤੁਹਾਨੂੰ ਦਿਖਾਉਣਾ ਮੈਂ ਸਮਾਣਾ ਤੇ ਪਾਤੜਾਂ ਰੋਡ ਤੋਂ ਕਿਹੜਾ ਨਵਾਂ ਕਟੜਾ ਐਕਸਪ੍ਰੈਸ ਨਿਕਲਿਆ, ਉਹ ਤੇ ਕਿਵੇਂ ਚੜਿਆ ਜਾਊਗਾ। ਇਹ ਸਿੱਧਾ ਭਵਾਨੀਗੜ੍ਹ ਉਤਰਦਾ। ਆਹ ਦੇਖੋ, ਆਪਾਂ ਇੱਥੋਂ ਮੁੜ ਗਏ, ਇਹ ਕੱਚਾ ਰਸਤਾ ਜਾ ਰਿਹਾ ਤੇ ਹੁਣ ਆਪਾਂ ਜਾ ਕੇ ਇਹ ਕਟੜਾ ਐਕਸਪ੍ਰੈਸ ਤੇ ਚੜਾਂਗੇ। ਤੁਹਾਨੂੰ ਦਿਖਾਉਣਾ ਮੈਂ ਕਿ ਕਿੰਨਾ ਨੇੜੇ ਪੈ ਰਿਹਾ ਹੈ ਇੱਧਰ ਦੀ ਭਵਾਨੀਗੜ੍ਹ। ਕਿਸੇ ਨੇ ਜਾਣਾ ਤਾਂ ਉਹ ਜਾ ਸਕਦਾ ਪਾਤੜਾਂ ਤੋਂ ਭਵਾਨੀਗੜ੍ਹ। ਆਪਾਂ ਪਾਤੜਾਂ ਸਮਾਣਾ ਰੋਡ ਤੋਂ ਆ ਕੱਚਾ ਰਸਤਾ ਥੋੜਾ ਜਿਹਾ, ਇਹਦੇ ਜਾ ਰਹੇ ਹਾਂ। ਜਾ ਕੇ ਆਪਾਂ ਵੱਡੇ ਰੋਡ ਤੇ ਚੜ ਜਾਂਗੇ ਕਟੜਾ ਐਕਸਪ੍ਰੈਸ ਤੇ। ਤੁਹਾਨੂੰ ਦਿਖਾ ਰਿਹਾ ਮੈਂ, ਇੱਧਰ ਆ ਕਟੜਾ ਐਕਸਪ੍ਰੈਸ ਜਾ ਰਿਹਾ, ਆਪਾਂ ਇਹਦੇ ਲਵੇ ਲਵੇ ਦੀ ਜਾ ਰਹੇ ਹਾਂ ਕੱਚੇ ਰਸਤੇ। ਬਸ ਤਿੰਨ ਚਾਰ ਕਿੱਲਿਆਂ ਦੀ ਵਾਹੀ ਆ ਦੂਰ ਜਾ ਕੇ ਆਪਾਂ ਉਹਦੇ ਉੱਪਰ ਚੜ ਜਾਂਗੇ ਕਟੜਾ ਐਕਸਪ੍ਰੈਸ ਤੇ। ਤੁਸੀਂ ਰੋਡ ਦੇਖੋ ਕਿੰਨਾ ਸ਼ਾਨਦਾਰ ਭਰਿਆ ਵਾ ਕਟੜਾ ਐਕਸਪ੍ਰੈਸ। ਪਰ ਹਲੇ ਤਾਂ ਚਲੋ ਫ੍ਰੀ ਹੈ, ਜਿਸ ਦਿਨ ਇਹ ਬਣ ਗਿਆ ਤਾਂ ਸਿੱਲ ਵੀ ਪੂਰੀ ਲਾਹੂਗਾ। ਹਲੇ ਤੱਕ ਤਾਂ ਫ੍ਰੀ ਆ। ਅਸੀਂ ਪਾਤੜਾਂ ਤੋਂ ਆ ਰਹੇ ਤੇ ਭਵਾਨੀਗੜ੍ਹ ਨੂੰ ਜਾਣਾ ਸੀ, ਅਸੀਂ ਨੇ ਸੋਚਿਆ ਕਿ ਚੱਲ ਇੱਧਰ ਦੀ ਦੇਖਦੇ ਆ, ਇਹਦੇ ਉੱਪਰ ਦੀ ਕਿਹੋ ਜਿਹਾ ਰੋਡ ਬਣਿਆ। ਤੁਹਾਨੂੰ ਦਿਖਾਉਣੇ ਆ ਕਿ ਕਿਹੋ ਜਿਹਾ ਬਣਿਆ ਵਾ ਰੋਡ। ਉਹ ਸਾਹਮਣੇ ਗੱਡੀ ਉਤਰ ਰਹੀ ਆ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ
ਜਾਂਚ ਕਰਦਾ।
ਤੇ ਕਿਹੋ ਜਿਹਾ ਰੋਡ ਬਣਿਆ ਇਹ, ਕਿਹੋ ਜਿਹਾ ਨਹੀਂ। ਆਹ ਸਾਹਮਣੇ ਗੱਡੀ ਉੱਪਰੋਂ ਕਟੜਾ ਤੋਂ ਉਤਰੀ ਹੈ, ਹੁਣ ਆਪਾਂ ਚੜ੍ਹ ਰਹੇ ਹਾਂ ਕਟੜਾ ਤੇ। ਆਹ ਦੇਖੋ, ਆਹ ਵੱਡੇ ਰੋਡ ਦੇ ਉੱਤੇ ਆਪਾਂ ਜਾ ਚੜੇ ਕਟੜਾ ਐਕਸਪ੍ਰੈਸ ਤੇ। ਇੱਧਰ ਨੂੰ ਸਿੱਧਾ ਭਵਾਨੀਗੜ੍ਹ ਹੈ ਤੇ ਇੱਧਰ ਨੂੰ ਤੁਹਾਨੂੰ ਦਿਖਾਉਣੇ ਆ, ਆਹ ਸਾਈਡ ਤੁਹਾਨੂੰ ਸਿੱਧਾ ਦਿੱਲੀ ਜਾਊਗਾ।
ਖੱਬੇ ਹੋ ਗਏ।
ਤੇ ਹੁਣ ਆਪਾਂ ਚੜ ਗਏ ਵੱਡੇ ਰੋਡ ਦੇ ਉੱਪਰ ਭਵਾਨੀਗੜ੍ਹ ਕਿੰਨੀ। ਦੇਖੋ ਰੋਡ ਦੇਖੋ ਤੁਸੀਂ ਕਿੰਨਾ ਸ਼ਾਨਦਾਰ ਬਣਿਆ ਵਾ, ਬਹੁਤ ਵਧੀਆ ਰੋਡ ਬਣਾਇਆ ਵਾ। ਸਿੱਲ ਵੀ ਪੂਰੀ ਲਾਉਣਗੇ ਜਦੋਂ ਇਹ ਚੱਲ ਪਿਆ। ਹਲੇ ਤਾਂ ਚੱਲਿਆ ਨਹੀਂ ਹੈਗਾ ਕਿਉਂਕਿ ਐਂਟਰੀ ਪਾਤੜਾਂ ਦਿੱਤੀ ਵੀ ਆ, ਪਾਤੜਾਂ ਤੋਂ ਬਾਅਦ ਭਵਾਨੀਗੜ੍ਹ ਦਿੱਤੀ ਵੀ ਆ, ਭਵਾਨੀਗੜ੍ਹ ਤੋਂ ਬਾਅਦ ਮਲੇਰਕੋਟਲੇ ਆ। ਤੁਸੀਂ ਰੋਡ ਦੇਖੋ ਕਿਆ ਸ਼ਾਨਦਾਰ ਬਣਿਆ ਵਾ। ਚਲੋ ਹੁਣ ਅਸੀਂ ਚੱਲ ਰਹੇ ਹਾਂ, ਤੁਹਾਨੂੰ ਅੱਗੇ ਜਾ ਕੇ ਜਦੋਂ ਉਤਰਾਂਗੇ ਭਵਾਨੀਗੜ੍ਹ ਉੱਥੇ ਵੀ ਦੱਸਾਂਗੇ ਕਿਵੇਂ ਉਤਰਿਆ ਜਾਊਗਾ। ਹੁਣ ਫਿਲਹਾਲ ਅਸੀਂ ਵੱਡੇ ਰੋਡ ਦੇ ਉੱਤੇ ਪੈ ਗਏ
ਉਰੋਂ ਤੋਂ ਉਰੋਂ ਦੋ ਸੌ ਛੱਤੀ ਕਿਲੋਮੀਟਰ ਦਿੱਲੀ ਆ ਯਾਰ।
ਤੇ ਦੇਖਦੇ ਹਾਂ।
ਇੱਥੋਂ ਕਾ ਦੋ ਸੌ ਛੱਤੀ ਕਿਲੋਮੀਟਰ ਦਿੱਲੀ ਆ।
ਉਰੋਂ ਦੋ ਸੌ ਛੱਤੀ ਕਿਲੋਮੀਟਰ ਦਿੱਲੀ ਪੈ ਰਹੀ ਹੈ ਭਵਾਨੀਗੜ੍ਹ। ਉਰੋਂ ਦੇਖਦੇ ਹਾਂ ਕਿੰਨਾ ਪੈ ਰਿਹਾ। ਜਦੋਂ ਉਤਰਾਂਗੇ ਤੁਹਾਨੂੰ ਉਹ ਵੀ ਦਿਖਾਵਾਂਗੇ ਜੀ। ਹੁਣ ਥੋੜਾ ਟਾਈਮ ਅਸੀਂ ਬੰਦ ਕਰ ਰਹੇ ਹਾਂ ਵੀਡੀਓ ਨੂੰ, ਫਿਰ ਤੁਹਾਨੂੰ ਦਿਖਾ ਰਹੇ ਹਾਂ ਜਦੋਂ ਅਸੀਂ ਉਤਰਾਂਗੇ ਭਵਾਨੀਗੜ੍ਹ ਜਾ ਕੇ ਕਿ ਉਰੋਂ ਕਿਹੋ ਜਿਹਾ ਸ਼ਾਨਦਾਰ ਉੱਥੇ ਬਣਾਇਆ ਵਾ। ਠੀਕ ਹੈ, ਓਕੇ।